PUNJAB LIVE 88 channel ਤੇ ਤੁਹਾਡਾ ਸਵਾਗਤ ਹੈ। ਉੱਘੇ ਸਮਾਜ ਸੇਵਕ ਸੈਨੇਟਰੀ ਇੰਸਪੈਕਟਰ ਸੰਜੀਵ ਸੋਨੀ ਨੇ ਆਪਣੇ ਜਨਮ ਦਿਨ ਬੂਟੇ ਲਗਾ ਕੇ ਮਨਾਉਂਦੇ ਹੋਏ ਸਮਾਜ ਨੂੰ ਅਪੀਲ ਕੀਤੀ ਕਿ ਹਰੇਕ ਖੁਸ਼ੀ ਦੇ ਮੌਕੇ ਤੇ ਹਰੇਕ ਇਨਸਾਨ ਨੂੰ ਬੂਟੇ ਲਗਾਉਣੇ ਚਾਹੀਦੇ ਹਨ। ਜਦ ਕਿ ਕੁਝ ਦਿਨ ਪਹਿਲਾਂ ਨਗਰ ਕੌਂਸਲ ਦਫ਼ਤਰ ਧਾਰੀਵਾਲ 'ਚ ਸਹਿਮਤੀ ਹੋਈ ਸੀ ਕਿ ਧਾਰੀਵਾਲ ਨੂੰ ਹਰਿਆ ਭਰਿਆ ਅਤੇ ਸਾਫ਼ ਸੁਥਰਾ ਰੱਖਣ ਸੰਬੰਧੀ ਨਗਰ ਕੌਂਸਲ ਦੇ ਸਾਰੇ ਮੁਲਾਜ਼ਮ, ਪ੍ਰਧਾਨ, ਕੌਂਸਲਰ ਅਤੇ ਸਟਾਫ ਆਪਣੇ ਜਨਮਦਿਨ ਮੌਕੇ ਰੁੱਖ ਲਗਾਉਣਗੇ, ਜਿਸ ਦੀ ਸ਼ੁਰੂਆਤ ਅੱਜ ਸੈਨੇਟਰੀ ਇੰਸਪੈਕਟਰ ਸੰਜੀਵ ਸੋਨੀ ਦੇ ਜਨਮਦਿਨ ਮੌਕੇ ਨਗਰ ਕੌਂਸਲ ਧਾਰੀਵਾਲ ਦੇ ਪ੍ਰਧਾਨ ਅਸ਼ਵਨੀ ਦੁੱਗਲ, ਵਾਈਸ ਪ੍ਰਧਾਨ ਨੋਨੀ ਖੋਸਲਾ, councillor Deepak Kumar, councillor Pawan Abrol, councillor doctor Indrians Hans, CFS Ravinder Singh ਵੱਲੋਂ ਵੱਖ-ਵੱਖ ਕਿਸਮ ਦੇ ਬੂਟੇ ਲਗਾ ਕੇ ਕੀਤੀ। ਇਸ ਮੌਕੇ ਤੇ ਪ੍ਰਧਾਨ ਅਸ਼ਵਨੀ ਦੁੱਗਲ ਨੇ ਕਿਹਾ ਕਿ ਆਪਣੇ ਬੱਚਿਆਂ ਦਾ ਭਵਿੱਖ ਬਚਾਉਣ ਲਈ ਬੂਟੇ ਲਗਾਉਣੇ ਅਤੀ ਜ਼ਰੂਰੀ ਹਨ। ਜੇਕਰ ਅਜੇ ਵੀ ਨਾ ਸੰਭਲੇ ਤਾਂ ਆਉਣ ਵਾਲੀ ਪੀੜ੍ਹੀ ਦਾ ਧਰਤੀ ਤੇ ਰਹਿਣਾ ਨਾਮੁਮਕਿਨ ਹੋ ਜਾਵੇਗਾ, ਕਿਉਂਕਿ ਰੁੱਖਾਂ ਦੀ ਕਮੀ ਕਾਰਨ ਤਾਪਮਾਨ 45 ਡਿਗਰੀ ਤੋਂ ਪਾਰ ਕਰ ਗਿਆ ਹੈ। ਪੁੱਛੇ ਸਵਾਲ ਦੇ ਜਵਾਬ 'ਚ ਪ੍ਰਧਾਨ ਅਸ਼ਵਨੀ ਦੁੱਗਲ ਨੇ ਕਿਹਾ ਕਿ ਗੁੱਜਰ ਭਾਈਚਾਰੇ ਦੇ ਲੋਕ ਪਸ਼ੂਆਂ ਨੂੰ ਮਨਾਹੀ ਹੋਣ ਦੇ ਬਾਵਜੂਦ ਵੀ ਸਰਵਜਨਕ ਥਾਵਾਂ ਤੇ ਚਾਰਦੇ ਹਨ, ਜਿਸ ਕਰਕੇ ਲਗਾਏ ਬੂਟੇ ਨਸ਼ਟ ਹੋ ਜਾਂਦੇ ਹਨ, ਜੋ ਕਿ ਰੁੱਖ ਪਾਲਣ ਵਿੱਚ ਵੱਡੀ ਸਮੱਸਿਆ ਬਣੀ ਹੋਈ ਹੈ। ਇਸ ਮੌਕੇ ਤੇ ਸੈਨੇਟਰੀ ਇੰਸਪੈਕਟਰ ਸੰਜੀਵ ਸੋਨੀ ਨੇ ਪ੍ਰਧਾਨ ਸਮੇਤ ਸਮੁੱਚੇ ਕੌਂਸਲਰਾਂ ਦਾ ਧੰਨਵਾਦ ਕਰਦਿਆਂ ਭਰੋਸਾ ਦਿੱਤਾ ਕਿ ਜਿਹੜੇ ਰੁੱਖ ਅੱਜ ਲਗਾਏ ਹਨ, ਉਹਨਾਂ ਦੀ ਸਾਂਭ ਸੰਭਾਲ ਹਰ ਹਾਲਤ ਵਿੱਚ ਕਰਨਗੇ। ਦੇਖੋ ਧਾਰੀਵਾਲ ਤੋਂ ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ।
ਹਾਂਜੀ ਪ੍ਰਧਾਨ ਜੀ, ਅੱਜ ਰੁੱਖ ਲਗਾਏ ਗਏ ਆ ਤੇ ਕੀ ਸੰਦੇਸ਼ ਦੇਣਾ ਚਾਹੁੰਦੇ ਜੀ?
ਦੇਖੋ ਜੀ, ਸਾਰਿਆਂ ਨੂੰ ਪਹਿਲਾਂ ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਸ਼੍ਰੀ ਰਾਮ। ਅੱਜ ਸਾਡੇ ਬਹੁਤ ਹੀ ਹੋਣਹਾਰ ਸੰਜੀਵ ਸੋਨੀ ਜੀ, ਉਹਨਾਂ ਦਾ ਬਰਥਡੇ ਤੇ ਨਾਲੇ ਉਹ ਸਾਡੇ ਧਾਰੀਵਾਲ ਦੇ ਸੈਨੇਟਰੀ ਇੰਸਪੈਕਟਰ ਵੀ ਨੇ ਤੇ ਉਹਨਾਂ ਦੀ ਬੜੀ ਅੱਛੀ ਸੋਚ ਆ। ਉਹਨਾਂ ਦਾ ਜਨਮ ਦਿਨ ਅਸੀਂ ਪੌਦੇ ਲਗਾ ਕੇ ਸ਼ੁਰੂ ਕੀਤਾ। ਮੈਂ ਕਹਿੰਦਾ ਬਹੁਤ ਹੀ ਅੱਛਾ ਉਪਰਾਲਾ ਉਹਨਾਂ ਦਾ, ਸੰਜੀਵ ਸੋਨੀ ਜੀ ਦਾ, ਜਿਹੜਾ ਉਹਨਾਂ ਨੇ ਜਨਮ ਦਿਨ ਅੱਜ ਸਾਰੇ ਐਮਸੀਆਂ ਨੂੰ ਬੁਲਾਇਆ, ਨਗਰ ਦਿਆਂ ਨੂੰ, ਤੇ ਸਾਰਿਆਂ ਕੋਲ ਬੂਟੇ ਲਵਾਏ ਆ। ਬੜੀ ਖੁਸ਼ੀ ਦੀ ਗੱਲ ਆ। ਅਸੀਂ ਘੱਟ ਤੋਂ ਘੱਟ 40-50 ਬੂਟੇ ਲਾ ਰਹੇ ਆ ਤੇ ਮੈਂ ਕਹਿੰਦਾ ਵੀ ਸਾਰਿਆਂ ਨੂੰ ਹੀ ਇਹੋ ਹੀ ਉਪਰਾਲਾ ਚਾਹੀਦਾ ਕਰਨਾ ਵੀ ਜਿਹਦਾ ਵੀ ਜਨਮ ਦਿਨ ਆਉਂਦਾ ਵਾ, ਉਹ ਵੱਧ ਤੋਂ ਵੱਧ ਬੂਟੇ ਲਾਏ ਤਾਂ ਕਿ ਵਾਤਾਵਰਨ ਸ਼ੁੱਧ ਹੋਏ, ਆਬੋ ਹਵਾ ਅੱਛੀ ਆਏ ਤੇ ਸਾਨੂੰ ਬਹੁਤ ਲੋੜ ਆ ਬੂਟੇ ਲਾਉਣ ਦੀ। ਤੇ ਮੈਂ ਪ੍ਰਭੂ ਰਾਮ ਦੇ ਅੱਗੇ ਪ੍ਰਾਰਥਨਾ ਕਰਨਾ ਵੀ ਸੰਜੀਵ ਸੋਨੀ ਜੀ ਦੀ ਤੰਦਰੁਸਤੀ ਰੱਖੇ, ਚੜ੍ਹਦੀ ਕਲਾ 'ਚ ਰੱਖੇ ਤੇ ਜਿਸ ਤਰ੍ਹਾਂ ਇਹਨਾਂ ਨੇ ਉਪਰਾਲਾ ਕੀਤਾ, ਸਾਨੂੰ ਵੀ ਸਾਰਿਆਂ ਨੂੰ, ਧਾਰੀਵਾਲ ਵਾਸੀਆਂ ਨੂੰ ਚਾਹੀਦਾ ਵੀ ਜਦੋਂ ਵੀ ਕਿਸੇ ਬੱਚੇ ਦਾ ਜਨਮ ਦਿਨ ਆ, ਕਿਸੇ ਦਾ ਵੀ ਜਨਮ ਦਿਨ ਆ, ਅਸੀਂ ਇਸੇ ਤਰ੍ਹਾਂ ਹੀ ਜਨਮ ਦਿਨ ਮਨਾਈਏ। ਜੈ ਸ਼੍ਰੀ ਰਾਮ। ਦੇਖੋ ਜੀ, ਇਹ ਤੇ ਅਸੀਂ ਬੜੀ ਵਾਰੀ ਪੁਲਿਸ ਨੂੰ ਵੀ ਕਿਹਾ ਵੀ ਧਿਆਨ ਕਾਫੀ ਚਿਰ ਪਹਿਲਾਂ ਹਟ ਗਏ ਸੀ ਗੁੱਜਰ, ਪਰ ਫਿਰ ਹੁਣ ਆਣੇ ਸ਼ੁਰੂ ਹੋ ਗਏ ਤੇ ਅਸੀਂ ਜਲਦ ਤੋਂ ਜਲਦ ਇਹਨਾਂ ਨੂੰ, ਗੁੱਜਰਾਂ ਨੂੰ ਇੱਥੋਂ ਭਜਾਵਾਂਗੇ ਵੀ ਸ਼ਹਿਰ ਦੇ ਵਿੱਚ ਨਹੀਂ ਵੜਨ ਦੇਣਾ ਤੇ ਜੋ ਕਿ ਸਾਡੇ ਜਿਹੜੇ ਬੂਟੇ ਖਰਾਬ ਕਰਦੇ ਆ। ਨਾਲ ਅਸੀਂ ਹੁਣ ਸਾਰੇ ਐਮਸੀਆਂ ਨੇ ਇਹ ਪ੍ਰਣ ਕੀਤਾ ਵੀ ਅਸੀਂ ਜਿਹੜਾ ਬੂਟਾ ਵਾ ਘੱਟ ਤੋਂ ਘੱਟ 2000 ਦੀ ਡਿਮਾਂਡ ਕੀਤੀ ਹੈ ਡੀਐਫਓ ਸਾਹਿਬ ਕੋ ਤੇ ਉਹਨਾਂ ਨੇ ਸਾਨੂੰ ਉਪਲਬਧ ਕਰਾਤਾ। ਅਸੀਂ ਰੋਜ਼ 50 ਕੁ ਬੂਟੇ ਧਾਰੀਵਾਲ ਸ਼ਹਿਰ ਦੇ ਲਾਗੇ ਲਾਗੇ ਜ਼ਰੂਰ ਲਾਵਾ ਕਰਾਂਗੇ, ਹਰ ਗਲੀ ਗਲੀ ਦੇ ਵਿੱਚ ਵੀ ਬੂਟਾ ਜ਼ਰੂਰ ਲਾਵਾਂਗੇ। ਇਹ ਸਾਡੇ ਮੁਹਿੰਮ।
ਕੀ ਸੰਦੇਸ਼ ਦੇਣਾ ਚਾਹੁੰਦੇ?
ਸ਼ਹਿਰ ਵਾਸੀਆਂ ਦੇ ਅੱਗੇ ਇਹ ਮੈਂ ਪ੍ਰਾਰਥਨਾ ਕਰਨਾ ਵੀ ਦੇਖੋ ਜੀ, ਸਾਨੂੰ ਬਹੁਤ ਲੋੜ ਆ, ਜਿੰਨੀ ਗਰਮੀ ਵੱਧ ਰਹੀ ਆ, ਲੋਕੀ ਕਿੰਨੇ ਦੇਖੋ ਕਿੰਨੀ ਡਿਗਰੀ, 40 45 ਡਿਗਰੀ ਤੱਕ ਸਾਡਾ ਟੈਂਪਰੇਚਰ ਹੋ ਗਿਆ ਤੇ ਤਦ ਹੀ ਅਸੀਂ ਬਚ ਸਕਦੇ ਹਾਂ ਜੇ ਅਸੀਂ ਬੂਟਾ ਲਾਵਾਂਗੇ। ਮੈਂ ਸਾਰਿਆਂ ਦੇ ਅੱਗੇ ਅਪੀਲ ਕਰਨਾ ਵੀ ਹਰ ਘਰ ਆਪਣੇ ਘਰ ਦੇ ਅੱਗੇ ਜ਼ਰੂਰ ਬੂਟਾ ਲਾਏ, ਇਹ ਬੂਟਾ ਬਹੁਤ ਜ਼ਰੂਰੀ ਹੈ ਸਾਡੇ ਵਾਸਤੇ।
ਮੰਟੂ ਜੀ, ਪਹਿਲਾਂ ਤਾਂ ਅਸੀਂ ਆਪਣੇ ਚੈਨਲ ਦੀ ਪੂਰੀ ਟੀਮ ਵੱਲੋਂ ਤੁਹਾਨੂੰ ਜਨਮ ਦਿਨ ਦੀ ਵਧਾਈ ਦਿੰਦੇ ਹਾਂ ਕਿ ਬੜਾ ਤਗੜਾ ਉਪਰਾਲਾ, ਕਿੱਦਾਂ ਸੋਚ ਆਈ ਕਿ ਜਨਮ ਦਿਨ ਤੇ ਬੂਟੇ ਲਗਾਏ ਜਾਣ?
ਦੇਖੋ ਜੀ, ਸਾਡੇ ਪ੍ਰਧਾਨ ਸ਼੍ਰੀ ਅਸ਼ਵਨੀ ਦੁੱਗਲ ਜੀ ਅਤੇ ਸਮੂਹ ਕੌਂਸਲਰਾਂ ਦੀ ਇਹ ਪ੍ਰੇਰਨਾ ਸਦਕਾ ਜਿਹੜਾ ਵਾ ਅੱਜ ਅਸੀਂ ਇੱਥੇ ਜਿਹੜੀ ਆ ਇਸ ਬੂਟਾ ਲਾਉਣ ਦੀ ਮੁਹਿੰਮ ਜਿਹੜੀ ਆ ਸ਼ੁਰੂ ਕੀਤੀ ਆ। ਉਹ ਸਭ ਤੋਂ ਪਹਿਲਾਂ ਕਹਿੰਦੇ ਵੀ ਕੋਈ ਕਾਰਜ ਸ਼ੁਰੂ ਕਰਨ ਤੋਂ ਪਹਿਲਾਂ ਆਪਣੇ ਤੋਂ ਸ਼ੁਰੂ ਕਰਨਾ ਚਾਹੀਦਾ ਵਾ। ਤੇ ਸਾਡੇ ਹਾਊਸ 'ਚ ਵੀ ਇੱਕ ਦਿਨ ਇਹ ਗੱਲ ਹੋਈ ਸੀਗੀ ਵੀ ਕਿਸੇ ਵੀ ਬੱਚੇ ਦਾ ਜਨਮ ਦਿਨ ਆ, ਕੋਈ ਐਨੀਵਰਸਰੀ ਆ, ਤੇ ਆਪਾਂ ਹੁਣ ਸਾਰੇ ਕੰਮ ਛੱਡੀਏ, ਜਿਹਦੀ ਸਾਨੂੰ ਸਖਤ ਜ਼ਰੂਰਤ ਆ ਆਕਸੀਜਨ ਦੀ, ਜੋ ਹਾਲਾਤ ਪੈਦਾ ਹੋ ਰਹੇ ਨੇ ਸਾਡੇ ਦੇਸ਼ ਦੇ ਅੰਦਰ, ਸਾਨੂੰ ਬੂਟਾ ਲਗਾਉਣਾ ਬਹੁਤ ਜ਼ਰੂਰੀ ਆ ਔਰ ਉਸ ਬੂਟੇ ਦੀ ਪੈਰਵਾਈ ਕਰਨਾ ਸਭ ਤੋਂ ਵੱਡੀ ਜ਼ਿੰਮੇਵਾਰੀ ਆ। ਇਸ ਕਰਕੇ ਮੈਂ ਜਿਹੜੀ ਪ੍ਰੇਰਨਾ ਲਈ ਆ, ਇਹ ਮੈਂ ਪ੍ਰਧਾਨ ਜੀ ਸ਼੍ਰੀ ਅਸ਼ਵਨੀ ਦੁੱਗਲ ਜੀ ਤੋਂ ਅਤੇ ਜਿਹੜੇ ਸਾਡੇ ਕੌਂਸਲਰ ਸ਼੍ਰੀ ਦੀਪਕ ਅਰੋੜਾ ਜੀ, ਰਿੰਟੂ ਭਾਜੀ, ਸ਼੍ਰੀ ਨੋਨੀ ਖੋਸਲਾ ਜੀ, ਵਾਈਸ ਪ੍ਰੈਜ਼ੀਡੈਂਟ ਨਗਰ ਕੌਂਸਲ ਧਾਰੀਵਾਲ ਅਤੇ ਹੋਰ ਸਾਰੇ ਸਮੂਹ ਕੌਂਸਲਰਾਂ ਦੀ ਪ੍ਰੇਰਨਾ ਤੋਂ ਹੀ ਅੱਜ ਇਹ ਮੈਂ ਆਪਣੇ ਤੋਂ ਕੰਮ ਸ਼ੁਰੂ ਕੀਤਾ ਵਾ। ਔਰ ਤੁਹਾਨੂੰ ਅੱਗੇ ਸ਼ਹਿਰ 'ਚ ਤੁਹਾਨੂੰ ਦਿਖੇਗਾ ਕਿ ਜਿਹੜੀ ਪ੍ਰਧਾਨ ਜੀ ਦੀ ਟੀਮ ਆ, ਕੌਂਸਲਰ ਸਾਰੇ ਨਾਲ ਲੈ ਕੇ ਪ੍ਰਧਾਨ ਜੀ ਇੱਕ ਮੁਹਿੰਮ ਸ਼ੁਰੂ ਕਰਨ ਜਾ ਰਹੇ ਆ ਵੀ ਜਿਹਦੇ ਵਿੱਚ ਅਸੀਂ ਸਾਰਾ ਸ਼ਹਿਰ ਕਵਰ ਕਰੀਏ ਅਤੇ ਵੱਧ ਤੋਂ ਵੱਧ ਬੂਟੇ ਲਾ ਕੇ ਉਹਦੀ ਸਭ ਤੋਂ ਵੱਡੀ ਗੱਲ ਹੋਏਗੀ ਕਿ ਉਹਦੀ ਦੇਖ ਰੇਖ ਕਰ ਸਕੀਏ। ਉਹਦੇ ਵਾਸਤੇ ਪ੍ਰਧਾਨ ਜੀ ਨੇ ਮੈਨੂੰ ਵੀ ਇੰਸਟਰਕਸ਼ਨਾਂ ਦਿੱਤੀਆਂ ਨੇ, ਸਾਰੇ ਐਮਸੀ ਸਾਹਿਬਾਨ ਨੇ ਵੀ, ਵੀ ਉਹਦੇ ਵਾਸਤੇ ਸਾਨੂੰ ਭਾਵੇਂ ਦੋ ਬੰਦੇ ਕਿਉਂ ਨਾ ਡਿਪਿਊਟ ਕਰਨੇ ਪੈਣ, ਜਿਹੜੇ ਅਸੀਂ ਬੂਟੇ ਲਾਵਾਂਗੇ ਉਹਦੀ ਦੇਖਭਾਲ ਅਸੀਂ ਜ਼ਰੂਰ ਕਰਾਂਗੇ। ਔਰ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਵੀ ਇਹ ਬੇਨਤੀ ਕਰਨਾ ਚਾਹੁੰਦਾ ਵਾਂ ਵੀ ਇਹ ਸਮੇਂ ਦੀ ਜ਼ਰੂਰਤ ਜੇ, ਨਹੀਂ ਤੇ ਉਹ ਦਿਨ ਨਾ ਆਵੇ ਵੀ ਜਿੱਦਾਂ ਸਾਨੂੰ ਆਕਸੀਜਨ ਦਾ ਸਿਲੰਡਰ ਨਾਲ ਲੈ ਕੇ ਚੱਲਣਾ ਪਵੇ। ਇਸ ਕਰਕੇ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਅਪੀਲ ਕਰਦਾ ਵੀ ਜਦੋਂ ਵੀ ਕਿਸੇ ਬੱਚੇ ਦਾ ਜਨਮ ਦਿਨ ਆ ਜਾਂ ਕਿਸੇ ਦੀ ਐਨੀਵਰਸਰੀ ਆ, ਤੇ ਇੱਕ ਬੂਟਾ ਜ਼ਰੂਰ ਲਾਉਣ। ਜਿਹੜਾ ਬੂਟਾ ਉਹ ਲਾਉਣ, ਉਹਦੀ ਪੈਰਵਾਈ ਕਰਨੀ ਸਭ ਤੋਂ, ਬੂਟਾ ਲਾਉਣਾ ਤੇ ਬਹੁਤ ਸੌਖਾ ਵਾ, ਪਰ ਉਹਦੀ ਪੈਰਵਾਈ ਕਰਨੀ ਬਹੁਤ ਔਖੀ ਆ। ਇਹ ਜਿਹੜੇ ਬੂਟੇ ਲਾਏ ਨੇ, ਇਹ ਐਮਆਰਐਫ ਸ਼ੈੱਡ 'ਚ ਲਾਏ ਨੇ, ਜਿਹੜੀ ਨਗਰ ਕੌਂਸਲ ਵੱਲੋਂ ਤਿਆਰ ਕੀਤੀ ਗਈ ਆ। ਇਹਦੀ ਪੈਰਵਾਈ ਮੈਂ ਖੁਦ ਕਰਾਂਗਾ। ਮੇਰੇ ਡੇਲੀ ਇੱਥੇ ਚੱਕਰ ਹੁੰਦਾ ਵਾ, ਮੈਂ ਆਪ ਆ ਕੇ ਪਾਣੀ ਦਿਆ ਕਰਾਂਗਾ। ਔਰ ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰਦਾ ਵਾਂ ਵੀ ਆਉਣ ਵਾਲੇ ਦਿਨਾਂ 'ਚ ਇਹ ਸਾਨੂੰ ਇਹਦੀ ਸਖਤ ਜ਼ਰੂਰਤ ਆ। ਇਸ ਕਰਕੇ ਜਿਹੜੀ ਮੁਹਿੰਮ ਪ੍ਰਧਾਨ ਜੀ ਨੇ ਤੇ ਸਮੂਹ ਕੌਂਸਲ ਸਾਹਿਬਾਨਾਂ ਵੱਲੋਂ ਵਿੱਢੀ ਗਈ ਆ, ਇਹਦੇ ਵਿੱਚ ਇਹਨਾਂ ਦਾ ਸਹਿਯੋਗ ਕਰਨ।
ਵੇਖੋ, ਸਹਿਯੋਗ ਤੋਂ ਬਿਨਾਂ ਕੋਈ ਕੁਝ ਨਹੀਂ ਕਰ ਸਕਦਾ। ਜੇ ਇਕੱਲੇ ਕਹਿਣ ਵੀ ਨਗਰ ਕੌਂਸਲ ਹੀ ਸਭ ਕੁਝ ਕਰੇ, ਨਹੀਂ ਹੋ ਸਕਦਾ। ਮੈਂ ਕਹਿੰਦਾ ਨਹੀਂ ਹੋ ਸਕਦਾ। ਇਸ ਕਰਕੇ ਇਹਨਾਂ ਦਾ ਸਹਿਯੋਗ ਬਹੁਤ ਜ਼ਰੂਰੀ ਹੈ। ਮੈਂ ਸ਼ਹਿਰ ਵਾਸੀਆਂ ਦੇ ਸਹਿਯੋਗ ਦੀ ਅਪੀਲ ਕਰਦੇ ਹੋਏ ਸਾਰਿਆਂ ਨੂੰ ਬੇਨਤੀ ਕਰਦਾ ਵੀ ਆਓ ਇਸ ਮੁਹਿੰਮ ਵਿੱਚ ਅਸੀਂ ਜਿਹੜਾ ਵਾ ਹਿੱਸਾ ਲਈਏ।